Punjab ਸਰਕਾਰ ਦੇ ਵੱਲੋਂ ਨਜਾਇਜ਼ ਸ਼ਰਾਬ ਰੱਖਣ ਵਾਲਿਆਂ ਦੇ ਉੱਪਰ ਸਖਤੀ ਦੇ ਨਾਲ ਕਾਰਵਾਈ ਕਰ ਰਹੀ ਹੈ, ਜਿਸ ਦੇ ਚਲਦੇ ਆਬਕਾਰੀ ਵਿਭਾਗ ਨੇ ਅੱਜ ਡੇਰਾ ਬਾਬਾ ਨਾਨਕ ਦੇ ਹਰਦੋਵਾਲ ਪਿੰਡ ਦੇ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਅਤੇ ਇਸ ਛਾਪੇਮਾਰੀ ਦੇ ਦੌਰਾਨ ਉਹਨਾਂ ਦੇ ਹੱਥ ਵੱਡੀ ਮਾਤਰਾ ਦੇ ਵਿੱਚ ਦੇਸੀ ਸ਼ਰਾਬ ਅਤੇ ਲਾਹਣ ਦਾ ਵੱਡਾ ਸਟਾਕ ਜ਼ਬਤ ਕੀਤਾ ਗਿਆ ਹੈ। ਉੱਥੇ ਐਕਸਾਈਜ਼ ਇੰਸਪੈਕਟਰ ਵਿਜੇ ਕੁਮਾਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਅਧਿਕਾਰੀਆਂ ਦੇ ਆਦੇਸ਼ਾਂ ਦੇ ਉੱਪਰ ਉਹਨਾਂ ਦੇ ਵੱਲੋਂ ਸਪੈਸ਼ਲ ਟੀਮ ਬਣਾ ਕੇ Punjab ਪੁਲਿਸ ਦੇ ਨਾਲ ਇਕੱਠਿਆਂ ਕਰਕੇ ਇੱਕ ਛਾਪੇਮਾਰੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ 450 ਕਿਲੋ ਦੇਸੀ ਸ਼ਰਾਬ ਅਤੇ ਭਾਰੀ ਮਾਤਰਾ ਦੇ ਵਿੱਚ ਲਾਹਣ ਬਰਾਮਦ ਕੀਤੀ ਹੈ।
ਮੈਂ ਵਿਜੇ ਕੁਮਾਰ, ਆਬਕਾਰੀ ਨਿਰੀਖਕ ਫਤਿਹਗੜ੍ਹ ਚੂੜੀਆਂ ਸਰਕਲ ਨੇ ਵੱਖ-ਵੱਖ ਪਿੰਡਾਂ 'ਚ ਰੇਡ ਕੀਤਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ। ਉਹ Punjab ਸਰਕਾਰ ਨੇ ਨਸ਼ਿਆਂ ਦੇ ਰੋਕਣ ਲਈ ਜੋ ਰੋਕਥਾਮ ਲਈ ਜੋ ਅਭਿਆਨ ਸ਼ੁਰੂ ਕੀਤਾ ਹੈ, ਉਸ ਦੇ ਅੰਤਰਗਤ ਸਾਨੂੰ ਸ਼੍ਰੀ ਰਾਹੁਲ ਭਾਟੀਆ ਜੀ, ਸਹਾਇਕ ਕਮਿਸ਼ਨਰ ਆਬਕਾਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਆਬਕਾਰੀ ਅਫਸਰ ਸ਼੍ਰੀ ਇੰਦਰਵੀਰ ਰੰਧਾਵਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡ ਸਰਕਲ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਰੇਡ ਕਰਨ ਦੇ ਦਿਸ਼ਾ ਨਿਰਦੇਸ਼ ਜਾਰੀ ਹੋਏ ਸੀਗੇ ਜੀ। ਪਿੰਡ ਹਰਦੋਵਾਲ, ਪਿੰਡ ਠੱਠੇ, ਪਿੰਡ ਪਾਲੋਵਾਲੀ ਆਦਿ ਪਿੰਡਾਂ ਦੇ ਵਿੱਚ ਰੇਡ ਕੀਤਾ ਗਿਆ।
ਸਰ, ਕੋਈ ਰਿਕਵਰੀ ਵੀ ਹੋਈ ਹੈ ਜੀ?
ਹਾਂ, ਰੇਡ ਦੌਰਾਨ 450 ਦੇ ਕਰੀਬ ਕਿਲੋ ਦੇ ਲਈ ਕਰੀਬ ਲਾਹਨ ਬਰਾਮਦ ਹੋਈ ਹੈ ਤੇ 20 ਬੋਤਲਾਂ ਦੇਸੀ ਸ਼ਰਾਬ ਦੀਆਂ ਪਾਈਆਂ ਗਈਆਂ ਜੀ।
ਕੋਈ ਬੰਦੇ ਦੀ ਅਰੈਸਟ ਪਾਈ ਗਈ ਜੀ?
ਹਾਂ, ਦੋ ਬੰਦੇ ਅਰੈਸਟ ਕੀਤੇ ਗਏ ਹੈ ਤੇ FIR ਦਰਜ ਕੀਤੀ ਹੈ ਤੇ ਉਹਨਾਂ ਦੀ ਜਿਹੜੀ FIR ਦਾ ਅੱਗੇ ਜਿਹੜਾ ਪ੍ਰੋਸੈਸ ਚੱਲਦਾ ਪਿਆ ਜੀ ਥਾਣੇ ਦੇ ਡੇਰਾ ਬਾਬਾ ਨਾਨਕ ਦੇ ਵਿੱਚ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।